ਇਹ ਦੁਰਘਟਨਾ ਖੰਨਾ ਦੇ ਪਿੰਡ ਗੁਢਾਲੀ ਕਲਾਂ ਦੇ ਵਿੱਚ ਵਾਪਰੀ ਹੈ, ਜਿੱਥੇ ਸੜਕ ਹਾਦਸੇ ਵਿੱਚ ਪਤੀ ਪਤਨੀ ਦੀ ਜਾਨ ਚਲੀ ਗਈ। ਦੋਨੋਂ ਹੀ ਆਪਣੇ ਵਿਆਹ ਦੀ ਸਾਲਗਿਰਾ ਤੇ ਮੱਥਾ ਟੇਕਣ ਦੇ ਲਈ ਗੁਰਦੁਆਰਾ ਰਾੜਾ ਸਾਹਿਬ ਨੂੰ ਜਾ ਰਹੇ ਸਨ ਕਿ ਰਸਤੇ ਦੇ ਵਿੱਚ ਸਕਾਰਪੀਓ ਕਾਰ ਨੇ ਉਹਨਾਂ ਦੀ ਸਕੂਟੀ ਨੂੰ ਟੱਕਰ ਮਾਰ ਦਿੱਤੀ। ਪਤੀ ਨੇ ਮੌਕੇ ਤੇ ਦਮ ਤੋੜਿਆ, ਜਦੋਂ ਕਿ ਪਤਨੀ ਲੁਧਿਆਣਾ ਦੇ ਡੀਐਮਸੀ ਦੇ ਵਿੱਚ ਉਸਨੇ ਆਖਰੀ ਸਾਹ ਲਏ ਨੇ। ਮ੍ਰਿਤਕਾਂ ਦੀ ਪਹਿਚਾਣ ਜਰਨੈਲ ਸਿੰਘ ਉਮਰ 60 ਸਾਲ ਅਤੇ ਰਾਜਵਿੰਦਰ ਕੌਰ ਨਿਵਾਸੀ ਬੀਜਾ ਦੇ ਤੌਰ ਤੇ ਕੀਤੀ ਗਈ ਹੈ। ਐਤਵਾਰ ਦੀ ਸਵੇਰ ਨੂੰ ਕਰੀਬ 10:30 ਵਜੇ ਪਿੰਡ ਬੀਜਾ ਨਿਵਾਸੀ 60 ਸਾਲਾ ਜਰਨੈਲ ਸਿੰਘ ਘਰ ਤੋਂ ਸਕੂਟੀ ਤੇ ਆਪਣੀ ਪਤਨੀ ਰਾਜਵਿੰਦਰ ਕੌਰ ਦੇ ਨਾਲ ਨਿਕਲੇ ਸੀ। ਗੁਰਦੁਆਰਾ ਸ਼੍ਰੀ ਰਾੜਾ ਸਾਹਿਬ ਮੱਥਾ ਟੇਕਣ ਜਾਣਾ ਸੀ। ਗੁਢਾਲੀ ਕਲਾਂ ਦੇ ਕੋਲ ਪਹੁੰਚਦੇ ਹੀ ਤੇਜ਼ ਰਫ਼ਤਾਰ ਸਕਾਰਪੀਓ ਨੇ ਸਕੂਟੀ ਨੂੰ ਅਜਿਹੀ ਟੱਕਰ ਮਾਰੀ ਕਿ ਇੱਕ ਪਰਿਵਾਰ ਦੀਆਂ ਖੁਸ਼ੀਆਂ ਲੁੱਟ ਲਈਆਂ ਗਈਆਂ। ਰਫ਼ਤਾਰ ਤੇਜ਼ ਹੋਣਾ ਇਸ ਦੇ ਪਿੱਛੇ ਦਾ ਕਾਰਨ ਦੱਸਿਆ ਜਾ ਰਿਹਾ ਹੈ। ਭਿਅੰਕਰ ਟੱਕਰ ਦੇ ਵਿੱਚ ਸਕੂਟੀ ਚਲਾ ਰਹੇ ਜਰਨੈਲ ਸਿੰਘ ਨੇ ਮੌਕੇ ਤੇ ਦਮ ਤੋੜਿਆ। ਉੱਥੇ ਹੀ ਮੌਜੂਦ ਲੋਕਾਂ ਦੇ ਵੱਲੋਂ ਉਹਨਾਂ ਦੀ ਪਤਨੀ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ, ਜਿੱਥੋਂ ਉਹਨਾਂ ਨੂੰ ਲੁਧਿਆਣਾ ਰੈਫਰ ਕੀਤਾ ਗਿਆ। ਦੱਸ ਦਈਏ ਕਿ 6 ਮਹੀਨੇ ਪਹਿਲਾਂ ਹੀ ਉਹਨਾਂ ਦਾ ਪੁੱਤ ਕੈਨੇਡਾ ਗਿਆ। ਜਰਨੈਲ ਸਿੰਘ ਕਾਫੀ ਸਮੇਂ ਤੋਂ ਬੀਜਾ ਦੇ ਸਮਰਾਲਾ ਰੋਡ ਤੇ ਕੱਪੜੇ ਸਿਲਾਈ ਕਰਨ ਦਾ ਕੰਮ ਕਰਦਾ ਸੀ ਅਤੇ ਬੜੀ ਮਿਹਨਤ ਦੇ ਨਾਲ ਆਪਣੇ ਪੁੱਤ ਗੁਰਸੇਵਕ ਸਿੰਘ ਨੂੰ ਕਰੀਬ 6 ਮਹੀਨੇ ਪਹਿਲਾਂ ਹੀ ਕੈਨੇਡਾ ਭੇਜਿਆ। ਦੋ ਧੀਆਂ ਵਿਆਹੀਆਂ ਹੋਈਆਂ ਨੇ ਤੇ ਸਵੇਰੇ ਪੁੱਤ ਨੇ ਫੋਨ ਤੇ ਆਪਣੇ ਮਾਤਾ-ਪਿਤਾ ਨੂੰ ਵਿਆਹ ਦੀ ਵਧਾਈ ਦਿੱਤੀ ਸੀ ਕਿ ਵਿਆਹ ਦੀ ਵਰ੍ਹੇਗੰਢ ਹੈ, ਜਿਸ ਤੋਂ ਬਾਅਦ ਗੁਰਸੇਵਕ ਸੌਂ ਗਿਆ ਅਤੇ ਜਰਨੈਲ ਸਿੰਘ ਆਪਣੀ ਪਤਨੀ ਦੇ ਨਾਲ ਮੱਥਾ ਟੇਕਣ ਦੇ ਲਈ ਗੁਰਦੁਆਰਾ ਸਾਹਿਬ ਦੇ ਲਈ ਨਿਕਲ ਗਿਆ। ਉੱਥੇ ਹੀ ਪੁੱਤ ਦੇ ਨਾਲ ਉਸ ਦੀ ਆਖਰੀ ਗੱਲਬਾਤ ਸੀ। ਉਹਨਾਂ ਦੀ ਮ੍ਰਿਤਕ ਦੇਹ ਹੁਣ ਹਸਪਤਾਲ ਵਿਖੇ ਰਖਵਾਈ ਗਈ ਹੈ। ਇਸ ਹਾਦਸੇ ਦੇ ਸਬੰਧ ਦੇ ਵਿੱਚ ਪਾਇਲ ਥਾਣਾ ਦੇ ਵਿੱਚ ਸਕਾਰਪੀਓ ਚਾਲਕ ਸੰਦੀਪ ਸਿੰਘ ਨਿਵਾਸੀ ਲੰਮੇ ਜੱਟਪੁਰਾ ਜਗਰਾਉਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਹੈ। ਐਸਐਚਓ ਸਤਨਾਮ ਸਿੰਘ ਨੇ ਕਿਹਾ ਕਿ ਪੁਲਿਸ ਨੇ ਕੇਸ ਦਰਜ ਕਰ ਲਿਆ ਅਤੇ ਦੋਸ਼ੀ ਫਿਲਹਾਲ ਫਰਾਰ ਹੈ, ਜਿਸ ਨੂੰ ਕਿ ਜਲਦ ਹੀ ਗ੍ਰਿਫਤਾਰ ਕੀਤਾ ਜਾਵੇਗਾ।
ਅਮਰਜੀਤ ਜੀ, ਜਿਹੜਾ ਹਾਦਸੇ 'ਚ ਮੌਤਾਂ ਹੋਈਆਂ ਨੇ, ਕੀ ਲੱਗਦਾ ਸੀ ਤੁਹਾਡੇ?
ਚਾਚਾ ਚਾਚੀ।
ਕਿਵੇਂ ਹਾਦਸਾ ਵਾਪਰਿਆ?
ਰਾੜਾ ਸਾਹਿਬ ਜਾ ਰਹੇ ਸੀਗੇ ਜੀ ਮੱਥਾ ਟੇਕਣ, ਮੈਰਿਜ ਐਨਵਰਸਰੀ ਸੀਗੀ। ਬਸ ਜਦੋਂ ਜੀਕੇ ਰਿਸੋਰਟ ਦੇ ਮੂਹਰੇ ਪਹੁੰਚੇ ਜੀ, ਉਧਰ ਇੱਕ ਆਪਣੇ ਸਕਾਰਪੀਓ ਗੱਡੀ ਆ, ਉਹਨੇ ਓਵਰਟੇਕ ਕੀਤਾ, ਫੋਨ ਉਹਦੇ ਹੱਥ ਕੰਨ ਤੇ ਲੱਗਿਆ ਸੀਗਾ, ਉਹਨੇ ਗੱਡੀ ਬਿਲਕੁਲ ਮੂਹਰੇ ਘੁਮਾ ਕੇ ਲਾਤੀ ਇਹਨਾਂ ਦੇ ਜੀ। ਇਹ ਲੈਫਟ ਸਾਈਡ ਲੱਗੇ ਜੀ। ਚਾਚਾ ਦੀ ਮੌਤ ਤਾਂ ਔਨ the spot ਹੀ ਹੋ ਗਈ, ਆਂਟੀ ਦੀ 2 ਘੰਟੇ ਬਾਅਦ ਹੋ ਗਈ ਜੀ।
ਅੱਛਾ, ਤੇ ਹੁਣ ਜਿਹੜਾ ਕੀ ਕਾਰਵਾਈ ਹੋ ਰਹੀ ਹੈ ਜੀ?
ਕਾਰਵਾਈ ਹੁਣ ਪਰਚਾ ਹੋ ਗਿਆ ਨਾ ਜੀ। ਮੈਂ ਪਿੱਛੇ ਸੀਗਾ ਥੋੜ੍ਹਾ ਜਿਹਾ ਉਹਨਾਂ ਤੋਂ, ਮੈਂ ਵੀ ਜਾ ਰਿਹਾ ਸੀਗਾ, ਜਦ ਮੈਂ ਜਾ ਕੇ ਦੇਖਿਆ ਮੇਰੇ ਜਾਂਦੇ ਨੂੰ ਇਹ ਹੋ ਗਿਆ ਸੀਗਾ ਜੀ। ਆਂਟੀ ਨੂੰ ਹਸਪੀਟਲ ਲੈ ਕੇ ਦੋਰਾਹੇ ਆਪਣੇ ਰਾੜਾ ਸਾਹਿਬ ਜੀ, ਉਸ ਤੋਂ ਬਾਅਦ ਉਹਨਾਂ ਦਾ ਆਪਾਂ ਰੈਫਰ ਕੀਤਾ, DMC ਲੈ ਕੇ ਗਏ। ਜਦੋਂ DMC ਪਹੁੰਚੇ ਤਾਂ ਉਹਨਾਂ ਦੀ ਉੱਥੇ ਡੈਥ ਹੋ ਗਈ ਜੀ।
ਤੇ ਮਾਮਲਾ ਦਰਜ ਹੋ ਗਿਆ ਹੈਗਾ ਜੀ?
ਮਾਮਲਾ ਦਰਜ ਹੋ ਗਿਆ ਜੀ।
ਤੇ ਉਹਨਾਂ ਦਾ ਬੇਟਾ ਜਿਹੜਾ?
ਬੇਟਾ ਅੱਜ ਆਇਆ, ਸਵੇਰ 6, 6:30 ਵਜੇ ਪਹੁੰਚਿਆ ਜੀ। ਬਾਹਰ ਗਿਆ ਸੀਗਾ, 6 ਮਹੀਨੇ ਪਹਿਲਾਂ ਹੀ ਬਾਹਰ ਗਿਆ ਸੀਗਾ ਜੀ ਹਲੇ।
ਅੱਛਾ।
ਅੱਜੇ ਪਹੁੰਚਿਆ ਜੀ ਹਲੇ ਉਹ, ਹੁਣ ਘਰੇ ਆ ਜੀ ਹੁਣ।
ਕਿਹੜੀ ਜਗ੍ਹਾ ਗਿਆ ਸੀ?
ਕੈਨੇਡਾ ਗਿਆ ਸੀਗਾ ਜੀ ਉਹ।
ਤੇ ਜਿਹੜੀ ਮੈਰਿਜ ਐਨਵਰਸਰੀ ਮਨਾਈ ਕਦ, ਕਿੰਨਵਾਂ?
ਮਨਾਣੀ ਸੀਗੀ ਜੀ ਹਲੇ ਤਾਂ, ਗੁਰਦੁਆਰੇ ਮੱਥਾ ਟੇਕਣ ਗਏ ਸੀ, ਪ੍ਰੋਗਰਾਮ ਤਾਂ ਸ਼ਾਮ ਦਾ ਸੀਗਾ ਮਨਾਉਣ ਦਾ ਜੀ। ਉਹ ਕਹਿੰਦੇ ਬੇਟੀਆਂ ਆ ਜਾਣਗੀਆਂ ਫਿਰ ਮਨਾਵਾਂਗੇ, ਹਲੇ ਤਾਂ ਸਵੇਰ ਮੱਥਾ ਟੇਕਣੇ ਗਏ ਸੀਗੇ ਜੀ, ਬਸ ਜਦ ਨੂੰ ਇਹ ਕੰਮ ਹੋ ਗਿਆ ਜੀ।
ਤੇ ਜਿਹੜੇ ਹੁਣ ਡਰਾਈਵਰ ਜਾਂ ਹੋਰ ਫੜੇ ਗਏ ਜੀ ਜਾਂ ਫਰਾਰ?
ਡਰਾਈਵਰ ਜੀ ਪਹਿਲਾਂ ਤਾਂ ਕੋਲ ਖੜੇ ਸੀਗੇ, ਬਾਅਦ ਦੇ ਵਿੱਚ ਜਦੋਂ ਉਹਨੇ ਦੇਖਿਆ ਜੀ ਬੰਦੇ ਆ ਗਏ, ਉਹ ਗੱਡੀ ਛੱਡ ਕੇ ਉੱਥੋਂ ਫਰਾਰ ਹੋ ਗਏ ਜੀ। ਡਰਾਈਵਰ ਵੀ ਹੋ ਗਿਆ, ਉਹਦਾ ਬ੍ਰਦਰ, ਉਹਦੇ ਮੰਮੀ ਡੈਡੀ।
ਕੀ ਮੰਗ ਕਰਦੇ ਹੋ ਤੁਸੀਂ ਵੀ ਜਿਹੜੀ ਇਹ?
ਮੰਗ ਤਾਂ ਜੀ ਚਲੋ ਹੁਣ ਜੋ ਕਾਰਵਾਈ ਹੋਊਗੀ ਦੇਖਾਂਗੇ ਜੀ, ਪਰਚਾ ਪੁਰਚਾ ਹੋ ਗਿਆ ਜੀ। ਗਾਹਾਂ ਨੂੰ ਇਦਾਂ ਹੁਣ ਤਾਂ ਗਲਤੀ ਕਰਤੀ, ਸਾਡਾ ਘਰ ਤਾਂ ਖਤਮ ਕਰਤਾ ਉਹਨੇ ਜੀ। ਹੁਣ ਗਾਹਾਂ ਕਿਸੇ ਹੋਰ ਦਾ ਨਾ ਕਰੇ ਜੀ। ਕੱਲ੍ਹ ਕੋਈ ਖਾਧਾ ਪੀਤਾ ਹੋਵੇ, ਸਮੈਕ ਸਮੂਕ ਪੀਂਦਾ ਹੋਵੇ, ਕੀ ਪਤਾ ਇਹੋ ਜਿਹੇ ਬੰਦੇ ਦਾ।
ਕਿੰਨੀ ਮੈਰਿਜ ਐਨਵਰਸਰੀ ਸੀ?
ਨੀਅਰ ਅਬਾਊਟ ਹੋਊਗੀ ਜੀ 35ਵੀਂ ਜੀ ਹੋਊਗੀ ਜੀ ਇਹ।
ਤੇ ਹੁਣ ਪਰਿਵਾਰ ਪਿੱਛੇ ਕੌਣ ਕੌਣ ਆ?
ਪਰਿਵਾਰ ਦੇ ਵਿੱਚ ਦੋ ਬੇਟੀਆਂ ਨੇ, ਉਹਨਾਂ ਦੀ ਮੈਰਿਜ ਹੋਈ ਆ, ਬੇਟਾ ਅਨਮੈਰਿਡ ਆ ਜੀ।
ਜਿਹੜਾ ਹੋਇਆ ਜਿਹੜਾ ਐਕਸੀਡੈਂਟ ਦੇ ਵਿੱਚ ਕੀ ਮੌਤਾਂ ਹੋਈਆਂ ਨੇ?
ਇਹ ਮੌਤ ਹੋਈ ਜੀ ਇੱਥੋਂ ਇਹ ਵਿਆਹ ਦੇ ਵੀਜ਼ੇ ਤੋਂ ਯਾਰ ਮੀਆਂ ਬੀਬੀ ਦੋਨੇ ਹੀ, ਰਾਜਵਿੰਦਰ ਕੌਰ ਤੇ ਉਹਦਾ ਘਰ ਵਾਲਾ ਜਰਨੈਲ ਸਿੰਘ। ਉਹਦੀ ਮੈਰਿਜ ਡੇ ਵੀ ਸੀਗੀ, ਉਹਦਾ ਜਨਮ ਦਿਨ ਸੀਗਾ ਉਦਣ। ਉਹ ਜਾ ਕੇ ਮੱਥਾ ਟੇਕਣ ਰਾੜਾ ਸਾਹਿਬ ਗੁਰਦੁਆਰੇ 'ਚ। ਜਦੋਂ ਢਾਣੀ ਲੰਘ ਕੇ ਪਿੰਡ ਜੀਕੇ ਰਿਜ਼ੋਰਟ ਦੇ ਨਾਲ ਪਹੁੰਚੇ, ਜੀਕੇ ਰੋਡ ਉਹਦੇ ਕੋਲ ਪੈਲਸ ਕੋਲੇ ਪਹੁੰਚੇ ਤਾਂ ਉਧਰ ਇੱਕ ਸਕਾਰਪੀਓ ਆਈ, ਟਰੱਕ ਨੂੰ ਕ੍ਰੋਸ ਕਰਦੀ, ਉਹਨੇ ਸਾਈਡ ਮਾਰੀ ਉਹਨਾਂ ਨੂੰ।
ਕਿ ਕਿਵੇਂ ਜਿਹੜਾ ਹਾਦਸੇ ਦੇ ਵਿੱਚ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ?
ਤੇ ਇੱਕ ਦੀ ਜਰਨੈਲ ਸਿੰਘ ਦੀ ਮੌਕੇ ਤੇ ਮੌਤ ਹੋ ਗਈ, ਜਿਹੜੀ ਘਰ ਵਾਲੀ ਸੀ ਰਾਜਵਿੰਦਰ ਕੌਰ, ਉਹਦੀ DMC ਹੋ ਗਈ ਜਾ ਕੇ।
ਅੱਛਾ ਜੀ, ਤੇ ਹੁਣ ਜਿਹੜਾ ਪੋਸਟਮਾਰਟਮ ਵਗੈਰਾ?
ਅਸੀਂ ਪਰਚਾ ਮੁਕੱਦਮਾ ਦਰਜ ਕਰਤਾ ਗੱਡੀ ਦੇ ਖਿਲਾਫ, ਗੱਡੀ ਵਾਲੇ ਖਿਲਾਫ। ਗੱਡੀ ਵਾਲਾ ਭੱਜਿਆ ਫਰਾਰ ਆ।
ਕਿਹੜੀਆਂ ਕਿਹੜੀਆਂ ਧਾਰਾ ਤਹਿਤ ਮੁਕੱਦਮਾ?
279, 300, 427, 304 ਏ।
ਤੇ ਇੱਕ ਜਿਹੜਾ ਡਰਾਈਵਰ ਆ ਫੜਿਆ ਗਿਆ ਜਾਂ?
ਡਰਾਈਵਰ ਭੱਜਿਆ ਹੋਇਆ, ਗੱਡੀ ਕਾਬੂ ਆ।
ਅੱਛਾ ਜੀ, ਤੇ ਹੁਣ ਜਿਹੜੀ ਇਹ ਲਾਸ਼ਾਂ ਨੂੰ ਜਿਹੜਾ ਪੋਸਟਮਾਰਟਮ ਕਰਕੇ?
ਪੋਸਟਮਾਰਟਮ ਕਰਾ ਰਹੇ ਆ।
ਤੇ ਇੱਕ ਹੋਰ ਦੱਸ ਦਿਓ, ਜਿਹੜੇ ਜਨਮ ਦਿਨ ਸੀ ਉਹ ਜਿਹੜਾ ਕਿਹਦਾ ਸੀ ਵਰ੍ਹੇਗੰਢ?
ਵਰ੍ਹੇਗੰਢ।
ਜਰਨੈਲ ਸਿੰਘ ਦਾ ਮ੍ਰਿਤਕ, ਹਾਂ ਮਰ ਹਾਂ ਜਾਮਨੇ ਤੇ ਮੈਰਿਜ ਡੇ ਵੀ ਸੀਗਾ, ਹਾਂ ਦੋ ਜੀ।
ਜਰਨੈਲ ਸਿੰਘ ਦਾ ਜਨਮ ਦਿਨ ਵੀ ਸੀ ਤੇ ਵਿਆਹ।
ਅੱਛਾ, ਵਰ੍ਹੇਗੰਢ ਤੇ ਜਨਮ ਦਿਨ ਇੱਕੋ ਦਿਨ
ਜਨਮ, ਹਾਂ ਇਕੱਠੇ ਹੀ ਦੋਨੇ।
ਅੱਛਾ ਜੀ, ਤੇ ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ ਹੀ?
ਪਹਿਲਾਂ ਹੀ ਹੋ ਗਿਆ ਕੰਮ, 2 ਕਿਲੋਮੀਟਰ ਪਿੱਛੇ ਹੋ ਗਿਆ ਜਾਂਦੇ ਹੋਏ।
ਜਾਂਦੇ ਹੋਏ ਆ। ਠੀਕ ਹੈ।
ਠੀਕ।
ਕਿੱਥੇ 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 ਹੋਇਆ ਨੇੜੇ?
ਇਹ ਜੀਕੇ ਰਿਜ਼ੋਰਟ ਪਤਾ ਜੀ ਆਪਣੇ, ਹਾਂ ਪੈਲਸ ਘਰਾਣੀ ਲੰਘ ਕੇ ਜੀਕੇ ਰਿਜ਼ੋਰਟ ਉੱਥੇ।